ਕੀ ਤੁਹਾਨੂੰ ਪਤਾ, ਜਦੋਂ ਆਪ ਜੀ ਕੋਈ ਵੀ ਗੇਮ ਖੇਡਦੇ ਹੋ, ਚਾਹ ਪੀਂਦੇ ਹੋ ਜਾਂ ਕੋਈ ਵੀ ਨਵੀਂ ਚੀਜ਼ ਖਰੀਦਦੇ ਹੋ, ਤੁਹਾਨੂੰ ਜੋ ਸਵਾਦ ਆਉਂਦਾ ਹੈ ਉਹ ਕੋਈ ਖੁਸ਼ੀ ਨਹੀਂ, ਇਹ ਸਿਰਫ ਇੱਕ ਡੋਪਾਮੀਨ ਦੀ ਲਹਿਰ ਹੈ ਤੁਹਾਡੇ ਦਿਮਾਗ ਦੇ ਵਿੱਚ। ਇਹ ਡੋਪਾਮੀਨ ਤੁਹਾਡੇ ਦਿਮਾਗ ਦਾ ਇੱਕ ਮੋਟੀਵੇਸ਼ਨਲ ਕੈਮੀਕਲ ਆ। ਇਹੀ ਕੈਮੀਕਲ ਤੁਹਾਨੂੰ ਕੋਈ ਚਾਅ ਜਾਂ ਉਤਸ਼ਾਹ ਦਿੰਦਾ ਵਾ ਕੁਝ ਕਰਨ ਲਈ। ਪਰ ਇਹ ਇੱਕ ਇਹੋ ਜਿਹੀ ਦੋ ਧਾਰੀ ਤਲਵਾਰ ਦੇ ਵਾਂਗ ਆ, ਜੇ ਇਹਨੂੰ ਕਾਬੂ 'ਚ ਰੱਖ ਲਿਆ ਤਾਂ ਤੁਹਾਡੀ ਸਫਲਤਾ, ਤੇ ਜੇ ਕਿਤੇ ਇਹਦੀ ਆਦਤ ਪੈ ਗਈ ਤਾਂ ਤੁਹਾਡੀ ਤਬਾਹੀ। ਜਿਵੇਂ ਕਿ ਆਹ ਇੱਕ ਉਦਾਹਰਨ ਨਾਲ ਸਮਝਿਓ, ਇਹ ਖਾਣ ਪੀਣ ਨਾਲ ਜਾਂਦਾ 50% ਅਪ, ਪਰ ਨਸ਼ਾ ਕਰਨ ਨਾਲ ਇਹ ਜਾਂਦਾ ਵਾ 1000% ਉੱਤੇ। ਇਸੇ ਲਈ ਆਦਤਾਂ ਤੋੜਨੀਆਂ ਬਹੁਤ ਔਖੀਆਂ ਹੁੰਦੀਆਂ ਨੇ ਨਸ਼ੇ ਵਾਲੇ ਬੰਦਿਆਂ ਲਈ, ਕਿਉਂਕਿ ਉਹ ਖੁਸ਼ੀਆਂ ਤੇ ਜੋਸ਼ ਇੱਕ ਆਮ ਇਨਸਾਨ ਨਾਲੋਂ ਕਿਤੇ ਹੀ ਬਹੁਤ ਜ਼ਿਆਦਾ ਚੱਕੀ ਫਿਰਦੇ ਹੁੰਦੇ ਆ। ਹਰੇਕ ਵਾਰ ਆਪ ਜੀ ਨੂੰ ਜਦੋਂ ਵੀ ਕੋਈ ਵੀ ਖੁਸ਼ੀ ਮਿਲਦੀ ਆ, ਪਰ ਉਹ ਖੁਸ਼ੀ ਤੁਹਾਡੇ ਕੋਲੋਂ ਜਾਂਦੇ ਸਾਰ ਇਹ ਦਿਮਾਗ ਦੇ ਅੰਦਰ ਥੋੜਾ ਜਿਹਾ ਦਰਦ ਪੈਦਾ ਕਰਦਾ ਵਾ, ਤੇ ਤਾਂ ਹੀ ਦਿਮਾਗ ਅਗਲੀ ਵਾਰ ਦੇ ਲਈ ਕ੍ਰੇਵਿੰਗ ਕਰਦਾ ਵਾ ਕਿ ਹੋਰ ਕੀ ਕੀਤਾ ਜਾਵੇ ਇਹ ਸਵਾਦ ਲਿਆਉਣ ਨੂੰ, ਤੇ ਫਿਰ ਆਪਾਂ ਉਹੀ ਸਵਾਦ ਲੱਭਣ ਲੱਗ ਜਾਂਦੇ ਆ, ਤੇ ਇਹੀ ਇੱਕ ਚੱਕਰ ਆਦਤ ਬਣ ਜਾਂਦਾ ਵਾ। ਡੋਪਾਮੀਨ ਸਾਨੂੰ ਦਿੰਦਾ ਵਾ ਅੱਗੇ ਵਧਣ ਦੀ ਚਾਹਤ, ਪਰ ਸੈਰੋਟੋਨਿਨ ਸਿਖਾਉਂਦਾ ਵਾ ਕਿ ਜੋ ਹੈ ਉਹਦੇ ਵਿੱਚ ਹੀ ਖੁਸ਼ ਰਹਿਣਾ। ਸੋ ਜ਼ਿੰਦਗੀ ਦਾ ਇਹੀ ਰਾਜ ਵਾ ਕਿ ਦੋਨਾਂ ਦਾ ਬੈਲੈਂਸ ਚਾਹੀਦਾ ਵਾ। ਜ਼ਿੰਦਗੀ 'ਚ ਚਾਅ ਵੀ ਰੱਖੋ ਤੇ ਸ਼ਾਂਤੀ ਵੀ। ਹਰ ਇੱਕ ਜਿੱਤ ਤੇ ਥੋੜੀ ਕੁ ਖੁਸ਼ੀ ਮਨਾਓ ਤੇ ਹਰ ਇੱਕ ਹਾਰ ਦੇ ਵਿੱਚੋਂ ਸਬਕ ਸਿੱਖ ਲਓ। ਜਾਣੀ ਖੁਸ਼ੀਆਂ ਦੇ ਵਿੱਚ ਟੱਪੋ ਨਾ ਤੇ ਆਪਣੇ ਦੁੱਖ ਦੇ ਵਿੱਚ ਕਦੇ ਵੀ ਟੁੱਟੋ ਨਾ, ਕਿਉਂਕਿ ਜਦੋਂ ਆਪ ਜੀ ਡੋਪਾਮੀਨ ਤੇ ਸੈਰੋਟੋਨਿਨ ਨੂੰ ਬਰਾਬਰ ਰੱਖਦੇ ਹੋ, ਉਦੋਂ ਹੀ ਆਪ ਜੀ ਸੱਚਮੁੱਚ ਦੇ ਵਿੱਚ ਖੁਸ਼ ਤੇ ਮੋਟੀਵੇਟ ਰਹਿੰਦੇ ਹੋ। ਪਰ ਇਹ ਸਭ ਮਨੋਵਿਗਿਆਨ ਦੀਆਂ ਗੱਲਾਂ ਨੇ। ਉਸ ਅਕਾਲ ਪੁਰਖ ਦੇ ਭਾਣੇ 'ਚ ਰਹਿਣਾ ਤੇ ਜੇ ਕਿਤੇ ਹੁਕਮ ਪਛਾਣ ਲਿਆ ਤਾਂ ਫਿਰ ਖੁਸ਼ੀਆਂ ਹੀ ਖੁਸ਼ੀਆਂ। This is Sukhsinghfitnessclub ਜੀ। ਜਾਂਦੇ ਜਾਂਦੇ ਫੋਲੋ ਜ਼ਰੂਰ ਕਰ।